ਠੰਡੇ ਬੁਰਜ ਵਿੱਚ ਤਸੀਹੇ ਬਹੁਤ ਦਿੱਤੇ, ਪਰ ਅਡੋਲ ਰਹੇ ਮਾਤਾ ਜੀ ਤੇ ਦੋਵੇਂ ਲਾਲ। ਦੂਜੇ ਦਿਨ ਜ਼ਾਲਮ ਨੇ ਹੁਕਮ ਦਿੱਤਾ, ਸਿਰ ਝੁਕਾ ਕੇ ਆਉਣ ਦੋਵੇਂ ਬਾਲ ਮੇਰੇ ਦਰਬਾਰ। ਦਾਦੀ ਜੀ ਨੇ ਗੋਦ ਵਿੱਚ ਬਿਠਾ ਕੇ ਦੋਵੇਂ ਬਾਲ ਸਿੰਘਾਂ ਨੂੰ ਆਪਣੇ ਹੱਥੀਂ ਤਿਆਰ ਕੀਤਾ। ਦਾਦਾ ਜੀ ਦਾ ਦੱਸਿਆ ਧਰਮ ਤੇ ਅਡੋਲ ਰਹਿਣਾ ਤੇ ਬਹੁਤ ਜ਼ਿਆਦਾ ਪਿਆਰ ਕੀਤਾ। ਬਾਲ ਦੋਵੇਂ ਸਿਰ ਉੱਚਾ ਕਰਕੇ ਵੜੇ ਜ਼ਾਲਮ ਦੇ ਦਰਬਾਰ। ਇੱਕ ਸੁਰ ਵਿੱਚ ਜੈਕਾਰੇ ਬੋਲੇ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਤੇ ਕਿਹਾ, ਅਸੀਂ ਕਿਸੇ ਜ਼ਾਲਮ ਅੱਗੇ ਨਹੀਂ ਹਾਂ ਝੁਕਦੇ, ਅਸੀਂ ਕਿਸੇ ਜ਼ਾਲਮ ਅੱਗੇ ਨਹੀਂ ਹਾਂ ਝੁਕਦੇ, ਅਸੀਂ ਹਾਂ ਗੁਰੂ ਗੋਬਿੰਦ ਸਿੰਘ ਦੇ ਲਾਲ, ਅਸੀਂ ਹਾਂ ਗੁਰੂ ਗੋਬਿੰਦ ਸਿੰਘ ਦੇ ਲਾਲ।